ਆਹ ਕੀ ਗੈਸ ਜਿਹਾ ਛੱਡੀ ਜਾਂਦਾ?
ਇਹ ਪਾਣੀ ਹੈ ਵੀਰੇ, ਜਿੰਨਾ ਆਪਾਂ ਠੰਡਾ ਪਾਣੀ ਪਾਓ ਚ ਬਰਫ਼ ਪਾਓ।
ਅੱਛਾ,
ਜਿਹੜੀਆਂ ਭੈਣਾਂ ਸਾਡੀ ਰਸੋਈ 'ਚ ਕੰਮ ਕਰਦੇ ਨੇ, ਬਹਿ ਕੇ ਕੰਮ ਕਰਦੇ ਨੇ ਵੀਰ ਹਨਾ ਕਾਊਂਟਰ ਤੇ, ਉਹਨਾਂ ਵਾਸਤੇ ਇਹ। ਇਹਦੀ ਹਵਾ ਹੁੰਦੀ ਹੈ 1.5 ਮੀਟਰ 'ਚ, ਪਰ ਇਹ ਵੀ ਜਿੰਨੀ ਹਵਾ ਆਊਗੀ ਉਨੀ ਠੰਡੀ ਆਊਗੀ।
ਤੇ ਲਓ ਵੀ ਦੋਸਤੋ, ਇਹਦੇ ਵਿੱਚ ਇਹ ਵੀ ਫਿਊਚਰ ਦਿੱਤਾ ਹੋਇਆ ਵੀ ਜਿਹੜਾ ਆਹ ਧੂੰਆਂ ਜਿਹਾ ਉੱਡਦਾ ਤੁਹਾਨੂੰ ਦੀਂਦਾਗਾ, ਤੇ ਇਹਦੇ ਵਿੱਚ ਪਾਣੀ ਇੱਕ ਏਸੀ ਹੈ ਮੰਨ ਲਾ।
ਹਾਂਜੀ, ਘਰੇ ਸਿਨੇਮਾ ਬਣ ਜਾਊ ਆਪਣਾ।
ਫਿਲਮ, ਹਾਂ, ਘਰ ਦੇ ਵਿੱਚ ਸਿਨੇਮਾ ਤੁਸੀਂ ਦੇਖ ਸਕਦੇ ਹੋ ਸਾਰਾ ਟੱਬਰ ਬਹਿ ਕੇ, ਜੇ 10 5 ਜਿੰਨੇ ਵੀ ਘਰ ਦੇ ਜੀ ਹੋ ਸਾਰੇ ਸਿਨੇਮਾ। ਉਹ ਮੈਂ ਕਿਵੇਂ ਕਹਿਣਾ, ਇਹ ਕਿਹੋ ਜਿਹੀ ਚੀਜ਼ ਹੈ ਜੋ ਥੱਲੇ ਧਰ ਕੇ ਚਲਾਤੀ, ਚਾਹੇ ਮੋਬਾਈਲ ਨਾਲ ਲਾ ਲਓ, ਕਿਸੇ ਵੀ ਚੀਜ਼ ਨਾਲ ਅਟੈਚ ਲਾ ਲਓ, ਤੇ ਸਾਰੀ ਕੰਧ ਤੇ ਪਰਦਾ ਚੱਲਣਾ ਪੂਰਾ।
ਹਾਂਜੀ ਹਾਂਜੀ ਹਾਂਜੀ,
ਫਿਲਮ ਲਾ ਲਓ, ਕੋਈ ਮਤਲਬ ਨਾਟਕ ਲਾ ਲਓ, ਕੁਛ ਵੀ ਦੇਖਣੀ ਹੈ ਤੁਸੀਂ, ਮੂਵੀ ਦੇਖਣੀ ਹੈ, ਪੂਰੀ ਕੰਧ ਤੇ ਪਰਦਾ ਚੱਲੂਗਾ।
ਕੋਈ ਵੀ ਲਾ ਲਓ, ਮੂਵੀ ਲਾਉਣੀ ਹੈ, ਸਾਰਾ ਕੁਝ ਚੱਲੂਗਾ ਜੀ। ਹਾਂਜੀ,
ਤੇ ਇਹ ਕਿੱਡੀ ਕੁ ਵੱਡੀ ਸਕਰੀਨ ਬਣ ਜਾਂਦੀ ਆ।
ਇਹਦੀ ਜਿਹੜੀ ਬੈਸਟ ਸਕਰੀਨ ਆ ਵੀਰੇ, 3 ਫੁੱਟ ਬਾਈ 6 ਫੁੱਟ ਹੋ ਜੂ ਜਾਂ 4 ਬਾਈ 8 ਵੱਧ ਤੋਂ ਵੱਧ ਹੋ ਜਾਂਦੀ ਹੈ।
ਹਾਂ, ਠੀਕ, ਵੱਧ ਤੋਂ ਵੱਧ।
ਬਾਕੀ ਇਹਦਾ ਲੈਂਜ ਹੁੰਦਾ ਭਾਜੀ, ਇਹਨੂੰ ਘੁਮਾ ਕੇ ਰੋਟੇਟ ਕਰਕੇ ਨਾ ਉਸ ਹਿਸਾਬ ਨਾਲ ਸੈਟਿੰਗ ਕਰ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਆਹ ਦੇਖੋ, ਲੈਂਜ ਇਹਦਾ ਰੋਟੇਟ ਹੁੰਦਾਗਾ ਦੋਨੋਂ ਪਾਸੋਂ, ਇਹਦੇ ਨਾਲ ਆਪੇ ਕੰਟਰਾਸਟ ਸੈੱਟ ਹੋ ਜਾਂਦਾਗਾ।
ਠੀਕ ਹੈ ਜੀ, ਠੀਕ ਆ,
ਬਹੁਤ ਵਧੀਆ ਰਿਜ਼ਲਟ ਆਉਂਦਾ। ਆਪਣੇ ਹੁਣ ਤੱਕ ਨਾ ਵਾਲਾ 90 ਕੁ ਪੀਸ ਸੇਲ ਕੀਤੇ ਨੇ, ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ।
ਠੀਕ ਆ। ਇਹ ਉਹ ਚੀਜ਼ ਹੈ ਜਿਹੜਾ ਆਪਾਂ ਘਰ ਦੇ ਵਿੱਚ ਸਿਨੇਮਾ ਤਿਆਰ ਕਰ ਸਕਦੇ ਹਾਂ, ਮਤਲਬ ਇੱਕ ਪਰਦਾ ਤਿਆਰ ਕਰ ਸਕਦੇ ਹਾਂ ਜਿਹੜੀ ਕੰਧ ਦੇ ਉੱਪਰ, ਕਿਸੇ ਵੀ ਕੰਧ ਤੇ ਚਾਹੇ ਸੱਤ ਕਣੀ ਕਰ ਦੋ, ਸੱਤ ਤੇ ਵੀ ਪੂਰੀ HD film ਚੱਲਣੀ ਹੈ ਤੇ HD ਪਰਦਾ ਦਿਖਾਉਣਾ ਇਹਨੇ।
ਹਾਂ, ਇਹ ਪੋਰਟੇਬਲ ਹੁੰਦਾ ਬਈ, ਚੱਕ ਕੇ ਜਿੱਥੇ ਮਰਜ਼ੀ ਲੈ ਜਾਓ, ਐਡਾ ਕੁ ਹੈਗਾ, ਜਿੱਥੇ ਮਰਜ਼ੀ ਚੱਕ ਕੇ ਲੈ ਜਾਓ।
ਠੀਕ,
ਆਪਾਂ ਨੂੰ ਜ਼ਰੂਰੀ ਨਹੀਂ ਵੀ ਆਪਾਂ ਨੇ ਕੰਧ 'ਚ ਫਿਕਸ ਕਰਨਾ ਇਹ, ਚੱਕ ਕੇ ਬੈੱਡ ਤੇ ਧਰ ਲਓ, ਮੇਜ਼ ਤੇ ਧਰ ਲਓ, ਜਿੱਥੇ ਮਰਜ਼ੀ ਲੈ ਜਾਓ।
ਹਾਂ, ਇਹ ਠੀਕ ਆ,
ਜੇ ਆਪਾਂ ਕਿਤੇ ਸਫ਼ਰ ਤੇ ਵੀ ਜਾਣਾਗਾ, ਆਪਾਂ ਉੱਥੇ ਜਾ ਕੇ ਦੇਖਣਾ, ਉੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ।
ਠੀਕ ਹੈ, ਹਾਂ ਹਾਂ, ਜਿੱਥੇ ਮਰਜ਼ੀ ਲਾ ਲਓ, ਮਤਲਬ ਕਹਿਣ ਦਾ ਮਤਲਬ ਜਿੱਥੇ ਮਰਜ਼ੀ ਸਿਨੇਮਾ ਤਿਆਰ ਕਰ ਲਓ, ਪਰ ਹੁੰਦਾ।
ਹਾਂਜੀ ਹਾਂਜੀ,
ਤੇ ਇਹਦਾ ਬਾਈ ਰੇਟ ਨੈਟ?
ਰੇਟ ਵੀਰੇ, ਰੇਟ ਇਹਦਾ ਪਹਿਲਾਂ ਵਿਕਿਆ ਸੀ 4-5 ਹਜ਼ਾਰ ਦਾ ਆਨਲਾਈਨ ਵੀ।
ਠੀਕ, ਠੀਕ,
ਆਪਾਂ ਸਿਰਫ ਜਮਾ ਨੈਟ ਰੇਟ ਅਗਲੇ ਦੇ ਘਰੇ ਪਹੁੰਚ ਕਰਕੇ ਸਿਰਫ 3200 ਰੁਪਈਆ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 3200 ਦੇ ਵਿੱਚ ਐ ਮੰਨ ਲਓ ਆਪਾਂ ਨੂੰ ਬਹੁਤ ਵੱਡੀ LCD ਮਿਲ ਰਹੀ ਹੈ, ਜਿਹੜੀ ਮਤਲਬ ਆਪਾਂ ਨੂੰ ਹਾਂ 60-70 ਹਜ਼ਾਰ ਰੁਪਏ ਦੀ ਆਮ ਚੀਜ਼ ਆ, ਬਾਈ 3200 ਚ ਦੇ ਰਿਹਾ।
60-70 ਹਜ਼ਾਰ ਰੁਪਏ ਦੀ ਆਮ LCD ਆਉਂਦੀ ਹੈਗੀ। ਹਾਂਜੀ ਹਾਂਜੀ, ਉਸ ਤੋਂ ਬਾਅਦ ਵੀਰੇ ਆਪਣੇ ਕੋਲ ਨਾ ਗੋਗਲਸ ਆਉਂਦੇ ਹੈਗੇ HD vision ਵਾਲੇ।
ਤੇ ਹੋਰ ਬਾਈ ਕੀ ਚੀਜ਼ ਆ ਆਪਣੇ ਕੋਲ? ਅੱਛਾ, ਠੀਕ ਹੈ ਜੀ,
ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ।
ਠੀਕ ਹੈ ਜੀ,
ਜਿਹੜੇ ਜਿਵੇਂ ਆਪਾਂ ਡਰਾਈਵਰ ਵੀਰ ਨੇ ਹਨਾ, ਉਹ ਗੱਡੀ ਚਲਾਉਂਦੇ ਆ ਰਾਤ ਨੂੰ, ਅੱਖਾਂ 'ਚ ਲਾਈਟ ਪੈਂਦੀ ਆ, ਇਹ 70 ਤੋਂ 80% ਫਰਕ ਪਾਉਂਦੀ ਹੈਗੀ।
ਠੀਕ ਹੈ ਜੀ, ਹਾਂ,
ਜਦੋਂ ਆਪਣੇ ਅੱਖਾਂ 'ਚ ਲਾਈਟ ਪੈਂਦੀ ਆ, ਆਪਾਂ ਨੂੰ ਦਿਸਣੋਂ ਹਟ ਜਾਂਦਾ ਵੀ ਮੂਹਰੇ ਚੀਜ਼ ਕੀ ਆ ਰਹੀ ਆ।
ਠੀਕ ਹੈ,
ਇਹਦੇ ਨਾਲ ਥੋੜਾ ਇੰਨਾ ਫਾਇਦਾ ਹੋ ਜਾਊਗਾ, ਤੁਹਾਨੂੰ ਪਤਾ ਲੱਗ ਜੂ ਵੀ ਆਹ ਚੀਜ਼ ਆ ਰਹੀ ਆ, ਇੰਨਾ ਥੋੜਾ ਸਾਨੂੰ ਲੰਘਣ ਵਾਸਤੇ।
ਠੀਕ ਆ।
ਹਾਂ
ਕਹਿਣ ਦਾ ਮਤਲਬ ਵੀ ਆਪਣਾ ਜਿਵੇਂ ਕਹਿ ਦਿੰਦੇ ਵੀ ਉਧਰੋਂ ਮੋਟਰਸਾਈਕਲ ਜਾਂਦਾ ਹੁੰਦਾ, ਉਧਰੋਂ ਮੂਹਰੋਂ ਗੱਡੀ ਦੀਆਂ, ਕਿਉਂਕਿ LED ਲਾਈਟਾਂ ਲੱਗੀਆਂ ਹੁਣ ਸਾਰੀਆਂ, ਤੇ ਉਹ ਲਾਈਟਾਂ ਪਈ ਜਾਂਦੀਆਂ ਨੇ, ਆਪਾਂ ਨੂੰ ਦਿਖਣੋਂ ਹਟ ਜਾਂਦਾ।
ਹਾਂ,
ਤੇ
ਇਹ ਹੁਣ ਤੱਕ 700-800 ਪੀਸ ਸੇਲ ਹੋ ਚੁੱਕਿਆ। ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਗਾ ਆਪਣੇ ਕਸਟਮਰਾਂ ਤੋਂ, ਬਹੁਤ ਵਧੀਆ ਰਿਜ਼ਲਟ ਮਿਲਿਆ।
ਠੀਕ ਆ, ਠੀਕ ਆ, ਠੀਕ ਆ,
ਤੇ ਉਸ ਤੋਂ ਬਾਅਦ ਇਹਦੇ ਨਾਲ ਇੱਕ ਆ ਜਾਂਦੀ ਹੈਗੀ ਕਾਲੇ ਸ਼ੀਸ਼ੇ ਵਾਲੀ, ਇਹ ਡੇ ਵਿਜ਼ਨ ਵਾਲੀ ਹੁੰਦੀ ਵੀਰੇ।
ਠੀਕ ਆ, ਠੀਕ ਆ,
ਇਹ ਤਾਂ ਜਦੋਂ ਲਾ ਲਈ ਅੱਖਾਂ ਠੰਡੀਆਂ ਰਹਿਣਗੀਆਂ, ਧੁੱਪ ਨਹੀਂ ਤੁਹਾਨੂੰ ਕੁਝ ਨਹੀਂ ਹੋਊਗਾ, ਸੂਰਜ ਕਣੀ ਝਾਕੀ ਜਾਓ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਇਹ ਦੋਨਾਂ ਦਾ ਸੈੱਟ ਆਉਂਦਾ ਭਾਜੀ। ਹਾਂ
ਤੇ ਇਹ ਤਾਂ ਖਾਸ ਕਰਕੇ ਚਲੋ ਹੁਣ ਵਿੱਚ ਆਪਾਂ ਗੱਲ ਕਹੀ ਵੀ ਜਾਂਦੀ ਆ, ਜਿਵੇਂ ਆਪਾਂ ਕਬੂਤਰਾਂ ਵਾਲੇ ਸਾਰਾ ਸਾਰਾ ਦਿਨ ਕਾਲਾ ਝਾਕੀ ਜਾਂਦੇ ਆ ਵੀ, ਉਹਨਾਂ ਵਾਸਤੇ ਬੜੀ ਵਧੀਆ ਚੀਜ਼ ਹੈਗੀ ਐਨਕ।
ਹਾਂਜੀ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਹਾਂਜੀ,
ਤੇ ਦੂਜੀ ਗੱਲ ਬਾਈ, ਜਿਹੜੀ ਆਹ ਚੀਜ਼ ਹੈਗੀ, ਆਪਾਂ ਕਹਿ ਦਿੰਦੇ ਆ ਵੀ ਆਪਾਂ ਮੋਟਰਸਾਈਕਲ ਤੇ ਜਾਂਦੇ ਆ, ਇਹ ਇਕੱਲੀ ਡਰਾਈਵਰ ਵਾਸਤੇ ਵੀ ਨਹੀਂ, ਜਿਵੇਂ ਆਪਾਂ ਰਾਤ ਨੂੰ ਆਪਾਂ ਨੂੰ ਹਨੇਰਾ ਹੋ ਗਿਆ, ਆਪਾਂ ਐਨਕ ਲਾ ਲਈ ਹਨੇਰੇ ਦੇ ਵਿੱਚ, ਮੂਹਰਲੀਆਂ ਜਿਹੜੀਆਂ ਲਾਈਟਾਂ ਪੈਣਗੀਆਂ ਉਹ ਆਪਣੇ ਅੱਖਾਂ 'ਚ ਨਹੀਂ ਪੈਣਗੀਆਂ, ਆਪਾਂ ਨੂੰ ਚੀਜ਼ ਜਗ੍ਹਾ ਸੇਮ ਦਿਖੂਗੀ, ਹਾਂ ਸਾਈਡ ਪੂਰੀ ਸਾਫ਼ ਦਿਖੂਗੀ ਜਿੰਨੀ ਵੀ ਸਾਈਡ।
ਸਾਰਿਆਂ ਵਾਸਤੇ ਵੀਰੇ। ਬਹੁਤ ਸਾਫ਼ ਦਿਖੂ ਵੀਰੇ। ਇਹਦੇ ਉੱਪਰ ਸਪੈਸ਼ਲ ਲਿਖਿਆ HD vision. ਬਾਕੀ ਹੋਰ ਹੈ, ਜੇ ਕਿਸੇ ਦੇ ਨਿਗਾਹ ਘੱਟ ਆਈ ਹੈ ਨਾ, ਤੇ ਉਹਨਾਂ ਦੇ ਛੋਟੇ ਐਨਕਾਂ ਲੱਗੀਆਂ ਹੋਈਆਂ ਨੇਗੀਆਂ, ਉਹਦੇ ਉੱਪਰ ਲੱਗ ਜਾਂਦੀ ਹੈ ਇਹ।
ਹੂੰ ਹੂੰ ਠੀਕ, ਹਾਂ ਹਾਂ ਹਾਂ, ਠੀਕ ਹੈ, ਇਹਦੇ ਉੱਪਰ ਵੀ ਲੱਗ ਜਾਂਦੇ ਨੇ।
ਜਿਵੇਂ ਡੱਬੇ ਦੇ ਵੀ ਵਿਖਾਇਆ ਹੋਇਆ, ਆਹ ਦੇਖੋ ਹਨਾ, ਇਹਦੇ ਉੱਪਰ ਲੱਗ ਜਾਣਗੀਆਂ ਐਨਕਾਂ ਦੇ। ਹਾਂਜੀ ਵੀਰੇ, ਹਾਂ
ਠੀਕ ਆ, ਕੋਈ ਇਹ ਵੀ ਦਿੱਕਤ ਨਹੀਂ ਵੀ ਬਾਈ ਦੇ ਪਹਿਲਾਂ ਕਿਸੇ ਦੇ ਐਨਕ ਲੱਗੀ ਹੋਈ ਉਹਦੇ ਉੱਤੇ ਵੀ ਲਾ ਸਕਦਾ।
ਉਹਦੇ ਉੱਪਰ ਲੱਗ ਜਾਂਦਾ, ਹਾਂ ਲਾ ਸਕਦੇ ਵੀਰੇ।
ਠੀਕ ਆ, ਤੇ ਇਹਦਾ ਬਾਈ ਫਿਰ ਮਤਲਬ ਵੀ ਕੀ ਨੈਟ ਕੀ ਰੇਟ ਹੋਊਗਾ
ਇਹਦਾ ਜਿਹੜਾ ਵੀਰੇ ਆਪਣੇ ਘਰੇ ਪਹੁੰਚਦਾ ਖਰਚਾ,
ਬਾਈ? ਜਿਵੇਂ ਹੁਣ ਕਿ ਮੰਨ ਲਾ ਹਾਂ ਦੱਸੋ ਕਿੰਨੇ?
ਘਰੇ ਪਹੁੰਚਣ ਦਾ ਸਿਰਫ 300 ਰੁਪਏ ਵਿੱਚ ਪਹੁੰਚ ਹੈ। ਭੇਜਣ ਦਾ ਖਰਚਾ ਵੀ ਮੇਰਾ ਹੋਊਗਾ, ਠੀਕ ਆ, ਪੈਕਿੰਗ ਵਗੈਰਾ ਸਾਰਾ ਮੇਰਾ ਹੋਊਗਾ।
ਅੱਛਾ
ਜੇ ਕਿਸੇ ਨੇ ਬਾਈ ਹੈਂਡ ਲੈ ਕੇ ਜਾਣੀ ਹੈ, ਪਿੰਡ ਲੌਂਗੋਵਾਲ ਤੋਂ ਲੈ ਜਾਓ, ਆਪਾਂ ਉਹ 250 ਰੁਪਏ 'ਚ ਦੇ ਦਾਂਗੇ।
ਠੀਕ ਆ, ਜੇ ਤਾਂ ਘਰੋਂ ਲੈ ਜਾਣੀ ਕਿਸੇ ਨੇ ਤਾਂ 250 ਦੀ, ਤੇ ਜੇ ਬਾਈ ਮੰਨ ਕੇ ਚੱਲ ਰਸਤੇ 'ਚ ਜਿਹੜੀ ਤੁਸੀਂ ਪਹੁੰਚ ਕਰਦੇ ਹੋ ਕੋਈ ਟੁੱਟ ਗਈ ਨਾ ਦੋਵਾਂ 'ਚੋਂ ਵੀ ਉਹ ਉਹਨਾਂ ਦਾ ਹੱਲ ਕੋਈ?
ਹਾਂ ਹਾਂ ਹਾਂਜੀ ਠੀਕ ਹੈ ਜੀ। ਉਹਦਾ ਹੱਲ ਹੈਗਾ ਵੀਰੇ, ਜਦੋਂ ਤੁਹਾਡੇ ਕੋਲ ਪਾਰਸਲ ਪਹੁੰਚ ਗਿਆ ਉਹਦੀ ਵੀਡੀਓ ਬਣਾ ਲਓ, ਕੁਝ ਵੀ ਟੁੱਟਿਆ ਹੋਇਆ ਹੈਗਾ, ਠੀਕ ਹੈ, ਮੈਨੂੰ ਵੀਡੀਓ ਭੇਜ ਦਿਓ ਵੀ ਸਾਡੇ ਆ ਵੀ ਆਹ ਗੱਲ ਹੋ ਗਈ ਹੈ ਨਾ, ਠੀਕ ਹੈ, ਮੈਂ ਤੁਹਾਨੂੰ ਸੁੱਤ ਬਿਨਾਂ ਕੁਝ ਲਿਆ, ਐਕਸਟਰਾ ਕੁਝ ਨਹੀਂ ਲੈਂਦਾ, ਦੁਬਾਰੇ ਭੇਜੂੰਗਾ, ਉਹ ਮੇਰੀ ਸਰਦਰਦੀ ਹੈ।
ਹੂੰ ਹੂੰ ਹਾਂ ਹੂੰ ਹੂੰ ਦੁਬਾਰੇ ਭੇਜੂਗਾ। ਠੀਕ ਆ, ਤੇ ਜੇ ਰਾਜਸਥਾਨ 'ਚ ਮੰਨ ਲਾ ਵੀ ਕਿਤੇ ਵੀ ਜਾਂ ਕਿਤੇ ਹੋਰ ਬੀਕਾਨੇਰ ਕੋਈ ਦੂਰ ਨੇੜੇ ਇੱਥੋਂ ਮਲਾਉਂਗਾ ਤੋਂ ਕਿਤੇ ਵੀ ਆਉਂਦਾ ਤੁਹਾਨੂੰ ਪਾਰਸਲ?
ਹਾਂ ਆਪਾਂ ਆਲ ਇੰਡੀਆ ਭੇਜ ਦਾਂਗੇ ਵੀਰੇ, ਜਿੱਥੇ ਮਰਜ਼ੀ ਹੋਵੇ। ਹੁਣ ਤੱਕ ਆਪਣੇ ਜਿਹੜੇ ਪਾਰਸਲ ਨੇਗੇ।
ਨਹੀਂ, ਐ ਨਹੀਂ ਕਹਿਣਾ ਮੈਂ, ਮੈਂ ਇਹ ਗੱਲ ਦੱਸਣਾ ਚਾਹੁੰਦਾ ਤੁਹਾਨੂੰ, ਜੇ ਮੰਨ ਲਓ ਉਰੋਂ ਕਿਸੇ ਨੇ 1000 ਕਿਲੋਮੀਟਰ ਜਾਂ 800 ਕਿਲੋਮੀਟਰ ਮੰਗਾ ਲਈ ਐਨਕ, ਉਹ ਤੇ ਕਿੰਨੇ ਰੁਪਏ ਖਰਚਾ ਆਊਗਾ?
ਹਾਂਜੀ ਹਾਂਜੀ,
ਉਹ ਤੇ ਵੀ ਉਨੀ ਲੱਗਣਗੇ?
ਆ ਮੇਰਾ ਜੇ 5 ਲੱਗੇ 50 ਲੱਗੇ, ਉਹ ਖਰਚਾ ਮੇਰਾ ਜੀ, ਐਕਸਟਰਾ ਆਪਾਂ ਕਿਸੇ ਤੋਂ ਕੁਝ ਨਹੀਂ ਲੈਣਾ ਹੈਗਾ।
ਠੀਕ ਹੈ, ਠੀਕ ਹੈ, ਮਤਲਬ ਠੀਕ ਹੈ ਜੀ।
ਕਰਾਂਗੇ ਵੀ ਸਪੀਡ ਪੋਸਟ, ਨਾਰਮਲ ਪਾਰਸਲ ਨਹੀਂ ਕਰਦੇ, ਸਪੀਡ ਪੋਸਟ ਕਰਾਂਗੇ, ਜਲਦੀ ਪਹੁੰਚ ਜਾਂਦਾ ਅਗਲਾ।
ਅੱਛਾ ਠੀਕ, ਜਲਦੀ ਪਹੁੰਚ ਜਾਂਦਾ।
ਹਾਂਜੀ,
ਲਓ ਬਾਈ ਜੀ ਦੀ ਆਪਾਂ ਇਹ ਗੱਲ ਕਲੀਅਰ ਕਰ ਲਈ ਵੀ ਇਹ ਦੋਏ ਐਨਕਾਂ ਤੁਹਾਨੂੰ 300 ਦੇ ਵਿੱਚ ਡਿਲੀਵਰੀ ਤੁਹਾਡੇ ਘਰ ਤੱਕ ਹੋਊ, ਚਾਹੇ ਤੁਸੀਂ 1000 ਕਿਲੋਮੀਟਰ ਤੇ ਬੈਠੇ ਹੋ, ਚਾਹੇ ਕਹਿਣ ਦਾ ਮਤਲਬ ਕਿਸੇ ਜ਼ਿਲ੍ਹੇ 'ਚ ਹੋ ਕਿਤੇ, ਹਾਂ ਆਲ ਇੰਡੀਆ ਜਿੱਥੇ ਵੀ ਬੈਠੇ ਹੋ ਸਾਰੀ ਇੰਡੀਆ ਦੇ ਵਿੱਚ।
ਆਲ ਇੰਡੀਆ ਜਿੱਥੇ ਮਰਜ਼ੀ ਹੋਵੇ। ਬਟ ਇਹ ਕੰਡੀਸ਼ਨ ਇਹ ਆ ਵੀ ਆਪਣੀ ਜਿਹੜੀ ਇਹਦੀ ਪੇਮੈਂਟ ਆ ਗਈ ਉਹ ਐਡਵਾਂਸ ਹੋਊਗੀ, ਕੈਸ਼ ਔਨ ਡਿਲੀਵਰੀ ਨੂੰ ਐਡਵਾਂਸ ਹੋਊਗੀ।
ਹੂੰ ਹੂੰ ਠੀਕ,
ਭੇਜਣ ਦਾ ਜ਼ਿੰਮੇਵਾਰੀ ਮੇਰੀ ਹੈ, ਜੇ ਆਪਾਂ ਤੁਹਾਡੇ ਤੋਂ ਪੈਸੇ ਲਵਾਂਗੇ, ਠੀਕ ਹੈ, ਭੇਜਣ ਦੀ ਜ਼ਿੰਮੇਵਾਰੀ ਸਾਡੀ ਹੈ।
ਹੂੰ
ਹੁਣ ਤੱਕ ਆਪਣੇ ਨਾਲ ਵਾਲਾ 17-18 ਹਜ਼ਾਰ ਪਾਰਸਲ ਲੱਗ ਚੁੱਕੇ ਨੇ।
ਠੀਕ ਆ,
ਪਹਿਲਾਂ ਮੈਂ ਹੋਰ ਕਾਫੀ ਪ੍ਰੋਡਕਟ ਸੇਲ ਕੀਤੇ ਹੈਗੇ, ਭੇਜਣ ਦੀ ਜ਼ਿੰਮੇਵਾਰੀ ਮੇਰੀ ਹੈ।
ਠੀਕ ਆ।
ਹਾਂਜੀ,
ਤੇ ਬਾਕੀ ਸਿਰੇ ਕਿਉਂਕਿ ਆਪਾਂ ਆਮ ਹੀ ਐਨਕ ਲੈਂਦੇ ਹੈਗੇ 100 ਰੁਪਏ ਦੀ, ਤਾਂ ਆਪਾਂ ਨੂੰ ਉਹ ਲਾ ਦਿੰਦੇ ਜਿਹੜੇ ਉਹ ਤੇ ਖੜੇ ਹੁੰਦੇ ਨੇਗੇ, ਸੜਕਾਂ ਤੇ ਖੜੇ ਹੁੰਦੇ ਨੇ ਵੀ ਮੱਛਰ ਨਾ ਪਵੇ ਜਾਓ।
ਹਾਂ 100-150 ਦੇ ਆਉਣਾ ਜਾਂਦੇ। ਜੀ ਜੀ ਹੂੰ ਹੂੰ
ਇਹਦੇ ਵਿੱਚ ਬਹੁਤ ਤਕੜੇ ਫਿਊਚਰ ਨੇ ਜੀ, ਜਿਵੇਂ ਇਹਦੇ ਵਿੱਚ ਰੰਗੀਲਾ ਚੀਜ਼ ਲੱਗੀ ਹੋਈ ਹੈ ਜਿਹੜੀ, ਇਹ ਇੱਕ ਲਾਈਟ ਨੂੰ ਕਵਰ ਕਰਦੀ ਹੈ, ਜਿਵੇਂ ਕੋਈ ਮੂਹਰੋਂ ਜਿੰਨੀ ਮਰਜ਼ੀ ਤੇਜ਼ ਲਾਈਟ ਪੈਂਦੀ ਆ ਤੇ ਉਹਨੂੰ ਰੋਕ ਦਿੰਦੀ ਆ, ਆਪਾਂ ਨੂੰ ਪੂਰੀ ਦੀ ਪੂਰਾ ਜਗ੍ਹਾ ਦੇਖਣ ਨੂੰ ਉਹ ਕਰ ਦਿੰਦੀ ਆ।
ਹੂੰ ਹਾਂ, ਤੁਹਾਡੇ ਪੈਸੇ ਲੈ ਵੇਸਟ ਨਹੀਂ ਜਾਣਗੇ।
ਹਾਂ, ਦੂਜੀ ਗੱਲ ਇਹਦੇ ਸਾਈਡ ਵੀ ਲੱਗੀ ਹੋਈ ਆ, ਮਤਲਬ ਜਿਵੇਂ ਕੋਈ ਸਾਈਡ ਤੋਂ ਕੋਈ ਮੱਛਰ ਪੱਲਾ ਹੋਰ ਵੀ ਪੈਂਦਾ ਹੈ।
ਹਾਂ, ਪੂਰੀ ਸਟਾਈਲਿਸ਼ ਨੇ ਜੀ, ਪੂਰੀ ਸਟਾਈਲਿਸ਼ ਐਨਕਾਂ ਨੇ, ਪੂਰੀ ਐ ਨਹੀਂ ਵੀ ਲੋ ਕੁਆਲਿਟੀ।
ਹਾਂ, ਤੇ 300 ਦੇ ਵਿੱਚ ਤੁਹਾਨੂੰ ਦੋ ਐਨਕਾਂ ਨੇ ਜੀ।
ਹਾਂਜੀ, ਹੋਰ ਵੀਰੇ ਆਪਣੇ ਕੋਲੇ ਆ ਮਾਈਕ ਆ ਜਾਂਦੇ ਹੈਗਾ, ਸਪੀਕਰ ਹੁੰਦਾ, ਇਹ ਬੱਚਿਆਂ ਦੇ ਖੇਡਣ ਵਾਸਤੇ ਹੁੰਦਾ, ਤੇ ਨਾਲ ਮਾਈਕ ਹੁੰਦਾ ਗਾ ਤੇ ਆ ਸਪੀਕਰ ਹੁੰਦਾ ਹੈਗਾ।
ਤੇ ਹੋਰ ਆਪਣੇ ਕੋਲ ਕੀ ਚੀਜ਼ ਆ? ਅੱਛਾ,
ਇਹਨੂੰ ਇਹ ਲਾ ਕੇ ਚਲਾ ਸਕਦੇ ਹੋ ਤੁਸੀਂ, ਜਿਵੇਂ ਬੱਚਿਆਂ ਨੂੰ ਕੁਝ ਕਰਨਾ, ਇਹ ਸਪੀਕਰ ਹੁੰਦਾ ਗਾ।
ਇਹ ਕੀ ਬਣਾ? ਹੂੰ
ਉਸ ਤੋਂ ਬਾਅਦ ਆਪਣੇ ਕੋਲ ਇੱਕ ਫੈਨ ਆ ਜਾਂਦਾ ਭਾਈ,
ਅੱਛਾ ਠੀਕ ਆ।
ਇਹਨੂੰ ਮਿਸਟ,
ਇਹ ਮਤਲਬ ਵੀ ਇਹ ਇਹਦੇ ਵਿੱਚ ਬੋਲਦਾ ਕਿਵੇਂ?
ਹਾਂਜੀ ਬੋਲਦਾ ਗਾ। ਤੇ ਇੱਕ ਆਹ ਆਪਣਾ ਆ ਗਿਆ ਜੀ ਮਿਸਟ ਫੈਨ, ਫੜਿਓ ਇਹਨੂੰ,
ਅੱਛਾ ਅੱਛਾ, ਇੱਕ ਮਿੰਟ।
ਇਹਨੂੰ ਤੁਸੀਂ ਪਾਵਰ ਬੈਂਕ ਤੇ ਲਗਾ ਕੇ ਚਲਾ ਸਕਦੇ ਹੋਗੇ, ਠੀਕ ਹੈ?
ਅੱਛਾ ਜੀ, ਪਾਵਰ ਬੈਂਕ ਤੇ ਵੀ ਚੱਲਦਾ।
ਹਾਂ, ਜਾਂ ਤੁਸੀਂ ਪਾਵਰ ਬੈਂਕ ਤੇ ਵੀ ਚੱਲੂਗਾ, ਜਾਂ ਤੁਸੀਂ ਮੋਬਾਈਲ ਦਾ ਚਾਰਜ ਲਾ ਕੇ ਚਲਾ ਸਕਦੇ ਹੋਗੇ।
ਆ ਕਿੱਥੇ ਖੁੱਲ ਗਿਆ?
ਮੈਂ ਤੁਹਾਨੂੰ ਚਲਾ ਕੇ ਦਿਖਾਉਣਾਗੇ।
ਠੀਕ ਆ।
ਤਿੰਨ ਸਪੀਡਾਂ ਹੁੰਦੀਆਂ ਨੇ ਇਹਦੀਆਂ, 1, 2, 3, ਤੇ ਇਹ ਨਾਲ ਮਾਰੂਗਾ ਫੌਗ, 1, 2, 3। ਆ ਲਓ ਜੀ,
ਇਹ ਆ ਕੀ ਗੈਸ ਜਿਹਾ ਛੱਡੀ ਜਾਂਦਾ?
ਇਹ ਪਾਣੀ ਹੈ ਵੀਰੇ। ਜਿੰਨਾ ਆਪਾਂ ਠੰਡਾ ਪਾਣੀ ਪਾਓ, ਚ ਬਰਫ਼ ਪਾਓ।
ਅੱਛਾ,
ਜਿਹੜੀਆਂ ਭੈਣਾਂ ਸਾਡੀ ਰਸੋਈ 'ਚ ਕੰਮ ਕਰਦੇ ਨੇ, ਬਹਿ ਕੇ ਕੰਮ ਕਰਦੇ ਨੇ ਵੀਰ ਹਨਾ ਕਾਊਂਟਰ ਤੇ, ਉਹਨਾਂ ਵਾਸਤੇ ਇਹ। ਇਹਦੀ ਹਵਾ ਹੁੰਦੀ ਹੈ 1.5 ਮੀਟਰ 'ਚ, ਪਰ ਇਹ ਵੀ ਜਿੰਨੀ ਹਵਾ ਆਊਗੀ ਉਨੀ ਠੰਡੀ ਆਊਗੀ।
ਤੇ ਲਓ ਵੀ ਦੋਸਤੋ, ਇਹਦੇ ਵਿੱਚ ਇਹ ਵੀ ਫਿਊਚਰ ਦਿੱਤਾ ਹੋਇਆ ਵੀ ਜਿਹੜਾ ਆਹ ਧੂੰਆਂ ਜਿਹਾ ਉੱਡਦਾ ਤੁਹਾਨੂੰ ਦੀਂਦਾਗਾ, ਤੇ ਇਹਦੇ ਵਿੱਚ ਪਾਣੀ ਇੱਕ ਏਸੀ ਹੈ ਮੰਨ ਲਾ।
ਹਾਂਜੀ ਹਾਂ, ਪੂਰੀ ਠੰਡੀ ਹਵਾ ਮਾਰੂਗਾ।
ਮੰਨ ਲਾ ਵੀ ਏਸੀ ਪੱਖਾ, ਏਸੀ ਲਾ ਲਓ ਮਤਲਬ ਇੱਕ ਇਹ ਫੋਗ, ਹਾਂ, ਮਿਸਟਰ ਫੈਨ।
ਹਾਂਜੀ, ਫੌਗ ਵਾਲਾ ਕਹਿੰਦੇ ਨੇ, ਇਹਨੂੰ ਮਿਸਟ ਫੈਨ ਕਹਿੰਦੇ ਨੇ ਬਾਈ। ਹਾਂਜੀ,
ਤੇ ਇਹ ਬਈ ਮਤਲਬ ਵੀ ਇਹ ਤੇ ਪਾਵਰ ਬੈਂਕ ਤੇ ਵੀ ਚੱਲਦਾ ਹੈ ਤੇ ਫੋਨ ਤੇ ਵੀ ਚੱਲਦਾ।
ਪਾਵਰ ਬੈਂਕ ਤੇ ਚਲਾ ਲਓ ਜਾਂ ਮੋਬਾਈਲ ਦਾ ਅਡੈਪਟਰ। ਹਾਂਜੀ ਹਾਂ, ਫੋਨ ਤੇ ਆਪਣਾ ਅਡੈਪਟਰ ਲਗਾ ਕੇ ਜੀ, ਫੋਨ ਦਾ ਚਾਰਜ ਲਾ ਕੇ।
ਫੋਨ ਤੇ ਮਤਲਬ ਚਾਰਜ ਵਾਲੇ ਜੀ। ਠੀਕ ਆ।
ਹਾਂਜੀ
ਅੱਛਾ, ਫੋਨ ਦਾ ਚਾਰਜ ਲਾ ਕੇ ਮਤਲਬ ਲਾਈਟ ਤੇ ਚਲਾ ਸਕਦੇ ਹੋ।
ਹਾਂ, ਚਲਾ ਸਕਦੇ ਹੋ।
ਠੀਕ ਆ।
ਗੱਡੀ ਜਿਹਨੇ ਜਿਹੜੇ ਵੀਰ ਗੱਡੀਆਂ ਚਲਾਉਂਦੇ ਨੇ ਨਾ, ਕਈ ਵਾਰ ਆਪਾਂ ਗੱਡੀ 'ਚ ਬਹਿਣਾ ਪੈ ਜਾਂਦਾ ਗਾ, ਉਦੋਂ ਤੁਹਾਨੂੰ ਪਤਾ ਗੱਡੀ ਚਲਾ ਤੇਲ ਬੜਾ ਮੱਚਦਾ ਗਾ, ਉਹਨਾਂ ਵਾਸਤੇ ਬਹੁਤ ਵਧੀਆ।
ਹਾਂ ਹਾਂ ਹਾਂ।
ਗੱਡੀ 'ਚ ਰੱਖ ਲਓ, ਪਾਣੀ ਪਾਓ, ਮੋਬਾਈਲ ਦੀ ਚਾਰਜ,
ਇਹ ਕਿੰਨੇ ਘੰਟੇ ਤੱਕ ਜੂ ਮਤਲਬ ਜਿੰਨਾ ਚਿਰ ਪਾਵਰ ਬੈਂਕ ਚੱਲੂਗੀ?
ਪਾਵਰ ਬੈਂਕ ਚੱਲੂਗਾ ਜਾਂ ਤੁਨੇ ਚਾਰਜ ਲਾ ਕੇ ਰੱਖੋ, ਚੱਲੀ ਜਾਣਾ ਇਹ।
ਠੀਕ ਆ।
ਇਹ ਨਾਨ ਬੈਟਰੀ ਹੁੰਦਾ ਗਾ।
ਲਓ ਜੀ, ਆਹ ਦੇਖੋ, ਜੇ ਤੁਹਾਨੂੰ ਆਹ ਚੀਜ਼ ਜਿਵੇਂ ਹੁਣ ਇਹ ਤਾਂ ਯਾਰ ਦੂਰੋਂ ਵੀ ਮਤਲਬ ਹਵਾ ਵਧੀਆ ਮਾਰਦਾ ਵੀ 1.5-2 ਮੀਟਰ ਤੱਕ।
ਹਾਂ, 1.5-2 ਮੀਟਰ ਤੱਕ ਵਧੀਆ ਹਵਾ ਹੁੰਦੀ ਇਹਦੀ।
ਤੇ ਆਹ ਚੀਜ਼ ਵੀ ਬਾਈ ਦੀ ਬਹੁਤ ਤਗੜੀ ਚੀਜ਼ ਆ। ਬਾਕੀ ਇਹ ਏਸੀ ਆ ਪੱਖਾ, ਆਪਾਂ ਪੰਜਾਬੀ 'ਚ ਸਮਝਾ ਦੇਣਾ ਤੁਹਾਨੂੰ, ਇੱਕ ਏਸੀ ਪੱਖਾ ਇਹ ਇੱਕ ਇਹੋ ਜਿਹਾ ਸਿਸਟਮ ਆ ਵੀ ਜਿਹੜਾ ਪਾਵਰ ਬੈਂਕ ਤੇ ਚੱਲ ਰਿਹਾ ਆ।
ਪੂਰੀ ਪਿਓਰ ਹਵਾ। ਹਾਂਜੀ
ਤੁਹਾਨੂੰ ਦਿਖਾ ਦੇਣਾ, ਕੋਈ ਹੋਰ ਥੱਲੋਂ ਮਗਰੋਂ ਤਾਰ ਕੋਈ ਨਹੀਂ ਪਾਈ ਹੋਈ। ਤੇ ਬਾਈ ਇਹੋ ਜਿਹੀਆਂ ਕਾਢਾਂ ਕਿੱਥੋਂ ਕੱਢੀਆਂ ਦਿੰਦੇ ਯਾਰ?
ਵੀਰੇ, ਲੋੜ ਦੇਖੋ ਸਮੇਂ ਦੀ ਹੈ ਨਾ, ਲੋੜ ਆ ਗਈ ਨਾ, ਇੱਕ ਆਪਾਂ ਵੱਡੀ ਪੱਖੀ ਲਾ ਲੈਂਦੇ ਕਿ ਰਸੋਈ 'ਚ ਲੋੜ ਨਹੀਂ ਆਉਂਦੀ, ਬਾਕੀ ਉਹਦੇ ਨਾਲ ਕੰਮ ਨਹੀਂ ਹੁੰਦਾ ਹੈਗਾ।
ਸਮੇਂ ਦੀ ਲੋੜ ਤਾਂ ਹੈਗੀ ਆ, ਹਾਂ ਇਹ ਤਾਂ ਗੱਲ ਹੈਗੀ ਆ।
ਇਹਦੀ ਬਹੁਤ ਇੰਨੀ ਕੁ ਹਵਾ ਹੁੰਦੀ ਵੀ ਅਗਲਾ ਕੰਮ ਕਰ ਲੂਗਾ।
ਠੀਕ ਹੈ।
ਇਹਦਾ ਆਪਾਂ ਨੇ ਰੇਟ ਵੀ ਬਿਲਕੁਲ ਜਾਇਜ਼ ਰੱਖਿਆ ਹੋਇਆ, ਸਿਰਫ 500 ਦੇ ਵਿੱਚ ਪਹੁੰਚ ਡਿਲੀਵਰੀ ਜਮਾ ਵੀਰੇ।
ਇਹਦਾ ਰੇਟ ਕੀ ਆ? ਜਮਾਂ ਹੀ 500 ਚ ਪਹੁੰਚ।
ਹਾਂ, ਜੇ ਇਹਦੀ ਟੁੱਟ ਭੱਜ ਹੁੰਦੀ ਆ ਵੀ ਉਹ ਆਪਾਂ ਰਿਕਵਰ ਕਰਾਂਗੇ ਬਕਾਇਦਾ, ਉਹਦੀ ਵੀਡੀਓ ਬਣਾ ਕੇ ਭੇਜੋ ਪਾਰਸਲ ਖੋਲ੍ਹਣ ਵੇਲੇ।
ਜੇ ਹਾਂ ਸੱਚੋਂ ਇਹਦੀ ਟੁੱਟ ਭੱਜ ਦੀ।
ਜੇ ਟੁੱਟ ਭੱਜ ਹੁੰਦੀ ਆ ਤਾਂ ਮੇਰਾ ਗਾ ਤੇ ਮੈਂ ਐਕਸਟਰਾ ਭੇਜੂੰਗਾ।
ਲਓ ਜੀ, ਜੇ ਇਹ ਕਿਸੇ ਨੇ ਘਰੋਂ ਆ ਕੇ ਲੈ ਜਾਣਾ?
ਤਾਂ ਆਜੋ ਵੀਰੇ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਨਹਿਰੀ ਕੋਠੀ ਮੇਰੇ ਕੋਲ ਮੇਰਾ ਘਰ ਆ।
ਨਹੀਂ ਨਹੀਂ, ਫੇਰ ਇਹਦਾ ਰੇਟ ਕੀ ਹੋਊ?
ਫਿਰ ਇਹਦਾ 400 ਵੀਰੇ।
ਲਓ ਜੀ, ਜੇ ਕਿਸੇ ਨੇ ਘਰੋਂ ਆ ਕੇ ਲਿਆਣਾ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਠੀਕ, ਨਹਿਰੀ ਕੋਠੀ ਕੋਲੇ ਬਾਈ ਦਾ ਘਰ ਆ।
ਸੰਗਰੂਰ ਜੀ, ਨਹਿਰੀ ਕੋਠੀ ਕੋਲੇ ਘਰ ਆਪਣਾ।
ਤੇ ਵੈਸੇ ਤੁਸੀਂ ਬਾਈ ਨੂੰ ਵੱਡੇ ਦੂਜੇ ਵੀਰ ਨੂੰ ਸਾਰੇ ਜਾਣਦੇ ਹੋ।
ਨਾ ਹਰਭੇਜ ਸਿੰਘ ਜੀ। ਹਾਂਜੀ।